ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਆਪਾਂ ਫਿਰ ਤੋਂ ਪ੍ਰਾਈਸ ਐਕਸ਼ਨ ਬਾਰੇ। ਇੱਕ ਹੋਰ ਐਪੀਸੋਡ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਇਸ ਐਪੀਸੋਡ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਆਪਾਂ ਸਟਰਕਚਰ ਸ਼ਿਫਟ ਹੋਣ ਤੋਂ ਬਾਅਦ ਜੋ ਟ੍ਰੇਡ ਲੈਣੀ ਆ। ਲਾਸਟ ਵੀਡੀਓ ਦੇ ਵਿੱਚ ਆਪਾਂ ਡਿਮਾਂਡ ਤੇ ਸਪਲਾਈ ਜ਼ੋਨ ਤੇ ਸਿੱਖਿਆ ਸੀ ਤੇ ਅੱਜ ਆਪਾਂ ਸਿੱਖਾਂਗੇ ਕਿ ਕਿਵੇਂ ਆਪਾਂ ਜੋ ਲਾਸਟ ਬੁਲਿਸ਼ ਜਾਂ ਲਾਸਟ ਬੈਰਿਸ਼ ਕੈਂਡਲ ਹੁੰਦਾ, ਜਿਸ ਨੂੰ ਆਪਾਂ ਬੁਲਿਸ਼ ਬ੍ਰੇਕਰ ਜਾਂ ਬੈਰਿਸ਼ ਬ੍ਰੇਕਰ ਕਹਿ ਸਕਦੇ ਹਾਂ, ਉਸ 'ਤੇ ਆਪਾਂ ਕਿਵੇਂ ਟ੍ਰੇਡ ਲੈਣੀ ਆ ਸਟਰਕਚਰ ਸ਼ਿਫਟ ਹੋਣ ਤੋਂ ਬਾਅਦ, ਤੇ ਕਿਸ ਟਾਈਮ ਮਾਰਕੀਟ ਮਤਲਬ ਕਿ ਇਸੇ ਤੋਂ ਹੀ ਸਪੋਰਟ ਲੈ ਕੇ ਉੱਤੇ ਜਾ ਸਕਦੀ ਆ ਤੇ ਕਿਸ ਟਾਈਮ ਮਾਰਕੀਟ ਇਸ ਤੋਂ ਥੱਲੇ ਜਾ ਕੇ ਵੀ ਸਪੋਰਟ ਲੈ ਸਕਦੀ ਆ, ਉਹ ਆਪਾਂ ਨੂੰ ਪਹਿਲਾਂ ਕਿਵੇਂ ਪਤਾ ਚੱਲੂਗਾ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਕਰਦੇ ਹਾਂ ਸ਼ੁਰੂਆਤ ਵੀਡੀਓ ਦੀ। ਸਭ ਤੋਂ ਪਹਿਲਾਂ ਜੇ ਤੁਸੀਂ ਪਿਛਲੀਆਂ ਵੀਡੀਓ ਦੇਖੀਆਂ ਹੋਈਆਂ ਤਾਂ ਤੁਹਾਨੂੰ ਇਹ ਪਤਾ ਹੀ ਹੋਵੇਗਾ ਕਿ ਜੋ ਲਾਸਟ ਬੁਲਿਸ਼ ਕੈਂਡਲ ਹੈ ਜਾਂ ਲਾਸਟ ਬੈਰਿਸ਼ ਕੈਂਡਲ ਹੈ, ਉਹ ਆਪਾਂ ਕਿੱਥੇ ਦੇਖਣਾ ਹੈ ਤੇ ਕਿੱਥੇ ਨਹੀਂ। ਫਿਰ ਵੀ ਆਪਾਂ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਤੁਹਾਡਾ ਡਾਊਟ ਕਲੀਅਰ ਕਰ ਦੇਵਾਂਗੇ। ਤੇ ਜੋ ਲਾਸਟ ਆਪਣਾ ਬੁਲਿਸ਼ ਕੈਂਡਲ ਹੁੰਦਾ ਹੈ ਜਾਂ ਲਾਸਟ ਬੈਰਿਸ਼ ਕੈਂਡਲ ਹੁੰਦਾ ਆ, ਉਹਦੇ ਲਈ ਆਪਾਂ ਦੇਖਦੇ ਹਾਂ ਕਿ ਮਾਰਕੀਟ ਜੋ ਕਿ ਹਮੇਸ਼ਾ ਰਿਵਰਸਬਲ ਦੇ ਵਿੱਚ ਵੀ ਬਣਦਾ ਆ ਤੇ ਕੰਟੀਨਿਊ ਦੇ ਵਿੱਚ ਵੀ ਬਣਦਾ ਆ। ਰਿਵਰਸਬਲ ਦਾ ਸਾਰਿਆਂ ਨੂੰ ਪਤਾ ਚੱਲ ਗਿਆ ਹੋਵੇਗਾ ਕਿ ਕੀ ਹੁੰਦਾ ਹੈ। ਜਿਸ ਤਰ੍ਹਾਂ ਕਿ ਮਾਰਕੀਟ ਇੱਥੋਂ ਡਾਊਨ ਸਾਈਡ ਚੱਲ ਰਹੀ ਹੈ ਤੇ ਉਸ ਤੋਂ ਬਾਅਦ ਰਿਵਰਸ ਹੋ ਜਾਂਦੀ ਹੈ ਤੇ ਉਸ ਨੂੰ ਆਪਾਂ ਰਿਵਰਸਬਲ ਕਹਿੰਦੇ ਆ। ਇੱਕ ਤਾਂ ਆਪਾਂ ਰਿਵਰਸਬਲ ਹੋਣ ਤੇ ਹੀ ਇਸ ਜਗ੍ਹਾ ਤੇ ਟ੍ਰੇਡ ਲੈ ਲੈਂਦੇ ਹਾਂ ਤੇ ਇੱਕ ਉਸ ਤੋਂ ਬਾਅਦ ਜਦੋਂ ਕਿ ਇਹ ਟ੍ਰੈਂਡ ਸਟਾਰਟ ਹੋ ਗਿਆ, ਕਿਸੇ ਇਸ ਜਗ੍ਹਾ ਤੇ ਡਿਪ ਤੇ ਆਪਾਂ ਟ੍ਰੇਡ ਲੈਣੀ ਹੈ ਤੇ ਉਸ ਨੂੰ ਆਪਾਂ ਕਹਿੰਦੇ ਹਾਂ ਕਿ ਆਪਾਂ ਟ੍ਰੈਂਡ ਦੇ ਵਿੱਚ ਟ੍ਰੇਡ ਲੈ ਰਹੇ ਹਾਂ। ਜੋ ਕਿ ਇੱਕ ਟ੍ਰੈਂਡ ਉੱਤੇ ਨੂੰ ਚੱਲ ਰਿਹਾ ਹੈ, ਉਹਦੇ ਵਿੱਚ ਆਪਾਂ ਟ੍ਰੇਡ ਲੈ ਰਹੇ ਹਾਂ, ਜਾਂ ਇੱਕ ਟ੍ਰੈਂਡ ਆਪਾਂ ਥੱਲੇ ਨੂੰ ਚੱਲ ਰਿਹਾ, ਉਹਦੇ ਵਿੱਚ ਟ੍ਰੇਡ ਲੈ ਰਹੇ ਹਾਂ। ਤੇ ਜੋ ਆਪਾਂ ਟੌਪ ਜਦੋਂ ਉੱਤੇ ਨੂੰ ਚੱਲ ਰਿਹਾ ਹੋਵੇਗਾ ਤੇ ਉੱਥੋਂ ਰਿਵਰਸ ਹੋਵੇਗਾ, ਜੋ ਆਪਾਂ ਪਹਿਲੀ ਵਾਰ ਟ੍ਰੇਡ ਲਵਾਂਗੇ ਡਾਊਨ ਸਾਈਡ ਦੀ, ਉਸ ਨੂੰ ਆਪਾਂ ਰਿਵਰਸਬਲ ਟ੍ਰੇਡ ਕਹਿ ਦਿੰਦੇ ਹਾਂ। ਤੇ ਰਿਵਰਸਬਲ ਤੇ ਇਹ ਬਹੁਤ ਹੀ ਸ਼ਾਨਦਾਰ ਕੰਮ ਕਰੇਗਾ। ਬਾਕੀ ਕੰਟੀਨਿਊ ਟ੍ਰੈਂਡ ਦੇ ਵਿੱਚ ਵੀ ਕੰਮ ਕਰੇਗਾ, ਪਰ ਰਿਵਰਸਬਲ ਦੇ ਵਿੱਚ ਇਹ ਜ਼ਿਆਦਾ ਕੰਮ ਕਰਦਾ ਹੈ। ਤੇ ਕਿੱਥੇ ਕੰਮ ਜ਼ਿਆਦਾ ਕਰੇਗਾ? ਜਿੱਥੇ ਫੇਲਡ ਬ੍ਰੇਕਆਊਟ ਤੇ ਫੇਲਡ ਬ੍ਰੇਕਡਾਊਨ ਦੀ ਕੰਡੀਸ਼ਨ ਹੋਵੇਗੀ, ਠੀਕ ਹੈ। ਉੱਥੇ ਆਪਾਂ ਜ਼ਿਆਦਾਤਰ ਇਹ ਉਮੀਦ ਕਰਕੇ ਚੱਲਦੇ ਹਾਂ ਕਿ ਪ੍ਰਾਈਸ ਉਸ ਤੋਂ ਬਾਅਦ ਬੁਲਿਸ਼ ਬ੍ਰੇਕਰ ਜਾਂ ਬੈਰਿਸ਼ ਬ੍ਰੇਕਰ ਨੂੰ ਹੀ ਟੱਚ ਕਰਕੇ ਉੱਤੇ ਜਾਣਾ ਪਸੰਦ ਕਰਦਾ ਹੈ, ਜ਼ਿਆਦਾ ਡਿਪ ਦੇ ਵਿੱਚ ਨਹੀਂ ਆਉਂਦਾ। ਤਾਂ ਕਰਕੇ ਆਪਾਂ ਉਸ ਜਗ੍ਹਾ ਤੇ ਇਸ ਦੇ ਨਾਲ ਟ੍ਰੇਡ ਕਰਦੇ ਹਾਂ। ਤੇ ਦੂਜੀ ਕੰਡੀਸ਼ਨ ਕੀ ਆ ਕਿ ਜਿਸ ਵੀ ਜਗ੍ਹਾ ਤੇ ਪ੍ਰਾਈਸ ਤੇਜ਼ੀ ਨਾਲ ਥੱਲੇ ਡਿੱਗਿਆ ਹੁੰਦਾ ਆ ਤੇ ਤੇਜ਼ੀ ਨਾਲ ਦੁਬਾਰਾ ਆ ਕੇ ਪਹਿਲੇ ਪੁਆਇੰਟ ਨੂੰ ਪ੍ਰਾਈਸ ਬ੍ਰੇਕ ਆਊਟ ਕਰ ਦਿੰਦਾ ਹੈ, ਤਾਂ ਉੱਥੇ ਪ੍ਰਾਈਸ ਇਸੇ ਨੂੰ ਟੈਸਟ ਕਰਕੇ ਬਾਅਦ ਦੇ ਵਿੱਚ ਉੱਤੇ ਜਾਣਾ ਪਸੰਦ ਕਰਦਾ ਹੈ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਵੀ ਸ਼ੇਪ ਰਿਕਵਰੀ। ਤੇ ਇਸੇ ਤਰ੍ਹਾਂ ਹੀ ਡਾਊਨ ਸਾਈਡ ਨੂੰ ਜੇ ਤੁਸੀਂ ਕਹੋਗੇ ਤਾਂ ਇਸ ਤਰ੍ਹਾਂ ਏ ਸ਼ੇਪ ਰਿਕਵਰੀ, ਮਤਲਬ ਕਿ ਪ੍ਰਾਈਸ ਉੱਤੇ ਨੂੰ ਜਾ ਰਿਹਾ ਸੀ ਤੇ ਅਚਾਨਕ ਪ੍ਰਾਈਸ ਉਸ ਜਗ੍ਹਾ ਤੋਂ ਫੇਲਡ ਬ੍ਰੇਕ ਆਊਟ ਕਰਕੇ ਥੱਲੇ ਡਿੱਗ ਜਾਂਦਾ ਹੈ। ਤਾਂ ਬਾਅਦ ਦੇ ਵਿੱਚ ਜਿਹੜਾ ਇੱਥੇ ਇਸ ਜਗ੍ਹਾ ਤੇ ਲਾਸਟ ਬੈਰਿਸ਼ ਕੈਂਡਲ ਹੁੰਦਾ, ਜਿਸ ਨੂੰ ਆਪਾਂ ਬੈਰਿਸ਼ ਬ੍ਰੇਕਰ ਕਹਿੰਦੇ ਹਾਂ, ਉਸੇ ਨੂੰ ਟੱਚ ਕਰਕੇ ਥੱਲੇ ਜਾਣਾ ਪਸੰਦ ਕਰਦਾ ਹੈ, ਜ਼ਿਆਦਾ ਰਿਟਰੇਸ ਨਹੀਂ ਕਰਦਾ। ਹੁਣ ਆਪਾਂ ਨੂੰ ਇਹ ਪਤਾ ਚੱਲ ਗਿਆ ਕਿ ਕਿਸ ਕੇਸ ਦੇ ਵਿੱਚ ਬਣੇਗਾ, ਜਦੋਂ ਕਿ ਪ੍ਰਾਈਸ ਤੇਜ਼ੀ ਨਾਲ ਥੱਲੇ, ਜਿਵੇਂ ਮੰਨ ਲਓ ਕਿ ਆਪਾਂ ਅਪ ਸਾਈਡ ਲਈ ਦੇਖਣਾ ਹੈ ਤਾਂ ਥੱਲੇ ਚਾਹੇ ਤੇਜ਼ੀ ਨਾਲ ਨਹੀਂ ਗਿਆ ਪ੍ਰਾਈਸ, ਇਸ ਤਰ੍ਹਾਂ ਸਹਿਜੇ ਸਹਿਜੇ ਐ ਮਤਲਬ ਗਿਆ ਆ, ਪਰ ਰਿਕਵਰੀ ਜਿਹੜੀ ਉਹ ਬਹੁਤ ਫਾਸਟ ਹੋਈ ਆ ਤੇਜ਼ੀ ਨਾਲ, ਉੱਥੇ ਪ੍ਰਾਈਸ ਦੁਬਾਰਾ ਇਸੇ ਨੂੰ ਹੀ ਟੈਸਟ ਕਰਕੇ ਉੱਤੇ ਜਾਣਾ ਪਸੰਦ ਕਰਦਾ ਹੈ। ਤੇ ਕਈ ਵਾਰੀ ਕੀ ਹੋਵੇਗਾ ਕਿ ਪ੍ਰਾਈਸ ਥੱਲੇ ਵੀ ਤੇਜ਼ੀ ਨਾਲ ਗਿਆ ਹੋਵੇਗਾ ਤੇ ਉੱਤੇ ਵੀ ਤੇਜ਼ੀ ਨਾਲ ਆਇਆ ਗਿਆ ਹੋਵੇਗਾ, ਉੱਥੇ ਵੀ ਆਪਾਂ ਉਮੀਦ ਕਰ ਸਕਦੇ ਹਾਂ ਕਿ ਪ੍ਰਾਈਸ ਇਸੇ ਨੂੰ ਹੀ ਟੱਚ ਕਰਕੇ ਉੱਤੇ ਜਾਣਾ ਸਟਾਰਟ ਕਰ ਦੇਵੇਗਾ। ਤਾਂ ਕਰਕੇ ਆਪਾਂ ਇਸ ਬਾਰੇ ਸਿੱਖ ਰਹੇ ਹਾਂ। ਤੇ ਇਸੇ ਤਰ੍ਹਾਂ ਇਸ ਦੇ ਉਲਟਾ ਅਪ ਸਾਈਡ ਨੂੰ ਪ੍ਰਾਈਸ ਹੋ ਸਕਦਾ ਹੈ ਕਿ ਸਵਿੰਗ ਲੋ ਬਣਾ ਬਣਾ ਕੇ ਗਿਆ ਹੋਵੇ ਤੇ ਉਸ ਤੋਂ ਬਾਅਦ ਆ ਡਾਊਨ ਸਾਈਡ ਪ੍ਰਾਈਸ ਇੱਕਦਮ ਡਿੱਗ ਪਿਆ ਹੋਵੇ ਤੇ ਉਸ ਤੋਂ ਬਾਅਦ ਆ ਪ੍ਰਾਈਸ ਇਸੇ ਨੂੰ ਹੀ ਟੈਸਟ ਕਰਕੇ ਜਾਣਾ ਥੱਲੇ ਪਸੰਦ ਕਰਦਾ ਆ, ਨਾ ਕਿ ਜੋ ਵੀ ਉੱਤੇ ਆਪਣੇ ਸਿੰਗਲ ਆਰਡਰ ਏਰੀਆ ਹੁੰਦਾ ਹੈ ਜਾਂ ਕੋਈ ਸਪਲਾਈ ਜ਼ੋਨ ਹੁੰਦਾ ਹੈ, ਉਸ ਤੱਕ ਪ੍ਰਾਈਸ ਕਈ ਵਾਰੀ ਨਹੀਂ ਆਉਂਦਾ। ਆਪਾਂ ਉਡੀਕਦੇ ਰਹਿੰਦੇ ਹਾਂ ਕਿ ਉੱਥੇ ਆਵੇਗਾ ਤਾਂ ਆਪਾਂ ਸੈੱਲ ਕਰਾਂਗੇ, ਪਰ ਪ੍ਰਾਈਸ ਇਸੇ ਨੂੰ ਹੀ ਟੈਸਟ ਕਰਕੇ ਥੱਲੇ ਜਾਣਾ ਸ਼ੁਰੂ ਕਰ ਦਿੰਦਾ ਹੈ। ਹੁਣ ਤੁਹਾਨੂੰ ਇਹ ਸਮਝ ਲੱਗ ਗਈ ਹੋਵੇਗੀ ਕਿ ਇਹ ਆਪਾਂ ਕਿੱਥੇ ਦੇਖਣਾ ਹੈ, ਠੀਕ ਹੈ, ਕਿਸ ਜਗ੍ਹਾ 'ਤੇ ਦੇਖਣਾ, ਉਹ ਮੈਂ ਥੋੜ੍ਹਾ ਜਿਹਾ ਚਾਰਟ 'ਤੇ ਵੀ ਤੁਹਾਨੂੰ ਦੱਸਾਂਗਾ। ਪਰ ਇਹ ਤੁਹਾਨੂੰ ਪਤਾ ਚੱਲ ਗਿਆ ਹੋਵੇਗਾ ਕਿ ਜਿਸ ਤਰ੍ਹਾਂ ਪ੍ਰਾਈਸ ਤੇਜ਼ੀ ਨਾਲ ਜਦੋਂ ਵੀ ਬ੍ਰੇਕ ਆਊਟ ਫੇਲਡ ਕਰਕੇ ਥੱਲੇ ਡਿੱਗੇਗਾ ਤਾਂ ਜੋ ਪਿਛਲੀ ਸਵਿੰਗ ਲੋ ਹੋਵੇਗੀ ਉਸ ਨੂੰ ਤੇਜ਼ੀ ਨਾਲ ਉਹ ਉਸ ਦੇ ਥੱਲੇ ਕਲੋਜ਼ ਕਰਕੇ ਬ੍ਰੇਕ ਆਊਟ ਕਰ ਦੇਵੇਗਾ, ਤਾਂ ਉਸ ਤੋਂ ਬਾਅਦ ਜੋ ਪ੍ਰਾਈਸ ਪੁੱਲ ਬੈਕ ਲਵੇਗਾ ਤਾਂ ਇਸੇ ਨੂੰ ਹੀ ਟੈਸਟ ਕਰਕੇ ਥੱਲੇ ਚਲਾ ਜਾਵੇਗਾ। ਤੇ ਅਪ ਸਾਈਡ ਨੂੰ ਪ੍ਰਾਈਸ ਤੇਜ਼ੀ ਨਾਲ ਫੇਲਡ ਬ੍ਰੇਕ ਡਾਊਨ ਕਰਕੇ ਰਿਕਵਰ ਕਰੇਗਾ, ਬ੍ਰੇਕ ਆਊਟ ਕਰੇਗਾ ਉਸ ਤੋਂ ਬਾਅਦ ਸਵਿੰਗ ਹਾਈ ਦਾ, ਤਾਂ ਪ੍ਰਾਈਸ ਇਸੇ ਨੂੰ ਹੀ ਟੈਸਟ ਕਰਕੇ ਉੱਤੇ ਜਾਣਾ ਪਸੰਦ ਕਰੇਗਾ, ਜ਼ਿਆਦਾ ਥੱਲੇ ਨਹੀਂ ਆਵੇਗਾ, ਆਪਾਂ ਇਹ ਉਮੀਦ ਕਰਦੇ ਹਾਂ। ਮਤਲਬ ਕਿ ਜਿੱਥੇ ਵੀ ਪ੍ਰਾਈਸ ਤੇਜ਼ੀ ਨਾਲ ਉੱਤੇ ਜਾਂ ਥੱਲੇ ਜਾਂਦਾ ਹੈ ਉੱਥੇ ਆਪਣਾ ਇਹ ਕੰਮ ਆਉਂਦਾ ਆ, ਵੈਸੇ ਵੀ ਕੰਮ ਆ ਸਕਦਾ ਆ, ਪਰ ਜ਼ਿਆਦਾਤਰ ਆਪਾਂ ਉੱਥੇ ਉਮੀਦ ਕਰਦੇ ਹਾਂ ਕਿ ਪ੍ਰਾਈਸ ਉੱਥੋਂ ਤੱਕ ਆਵੇਗਾ ਹੀ ਆਵੇਗਾ। ਚਲੋ ਹੁਣ ਦੇਖਦੇ ਹਾਂ ਕਿ ਇਹਦੀ ਪਛਾਣ ਕੀ ਹੈ। ਹੁਣ ਦੇਖੋ ਕਿ ਜਿਸ ਤਰ੍ਹਾਂ ਇੱਥੇ ਦੇਖੋ ਕਿ ਪ੍ਰਾਈਸ ਉੱਤੇ ਜਾ ਰਿਹਾ ਸੀ ਸਵਿੰਗ ਲੋ ਬਣਾ ਕੇ, ਇੱਥੇ ਇਸਨੇ ਜੋ ਪਿਛਲਾ ਹਾਈ ਸੀ ਉਹਦਾ ਫੇਲਡ ਬ੍ਰੇਕ ਆਊਟ ਕੀਤਾ, ਪ੍ਰਾਈਸ ਥੱਲੇ ਆ ਗਿਆ। ਉਸ ਤੋਂ ਬਾਅਦ ਆ ਪ੍ਰਾਈਸ ਰੀਟੈਸਟ ਕੀਤਾ ਤਾਂ ਥੱਲੇ ਆਉਣਾ ਸਟਾਰਟ ਹੋ ਗਿਆ। ਇੱਥੇ ਆਪਾਂ ਜਦੋਂ ਵੀ ਡਾਊਨ ਸਾਈਡ ਦੀ ਟ੍ਰੇਡ ਕਰਨੀ ਹੈ ਤਾਂ ਆਪਾਂ ਇਹਦਾ ਬ੍ਰੇਕ ਡਾਊਨ ਹੋਣ 'ਤੇ ਉਸ ਤੋਂ ਬਾਅਦ ਰੀਟੈਸਟ 'ਤੇ ਕਰਨੀ ਹੁੰਦੀ ਹੈ। ਰੀਟੈਸਟ 'ਤੇ ਆਪਾਂ ਜਾਂ ਤਾਂ ਕੋਈ ਇੱਥੇ ਇਸ ਜਗ੍ਹਾ 'ਤੇ ਸਪਲਾਈ ਜ਼ੋਨ ਦੇਖਦੇ ਹਾਂ ਤੇ ਜਾਂ ਆਪਾਂ ਇਹ ਕੈਂਡਲ ਦੇਖਦੇ ਹਾਂ। ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਿੰਗਲ ਆਰਡਰ ਏਰੀਆ ਬਾਰੇ ਵੀ ਦੱਸਾਂਗਾ। ਤਾਂ ਇਹਦੇ ਵਿੱਚ ਦੇਖੋ ਕਿ ਹੁਣ ਜਦੋਂ ਵੀ ਆਪਾਂ ਇਸ ਨੂੰ ਮਾਰਕ ਕਰਨਾ, ਜਿਵੇਂ ਆਪਾਂ ਲਾਸਟ ਵੀਡੀਓ 'ਚ ਗੱਲ ਕੀਤੀ ਸੀ ਕਿ ਇਹ ਰੈੱਡ ਕੈਂਡਲ ਮਾਰਕ ਕਰਨਾ ਆਪਾਂ, ਠੀਕ ਹੈ। ਲਾਸਟ ਰੈੱਡ ਕੈਂਡਲ, ਕਈ ਵਾਰੀ ਕੈਂਡਲ ਇੱਕ ਤੋਂ ਵੱਧ ਵੀ ਹੋ ਸਕਦਾ ਹੈ। ਜੇ ਇੱਕ ਹੋਵੇਗਾ ਤੋਂ ਵੱਧ ਹੋਣਗੇ ਕੈਂਡਲ ਤਾਂ ਆਪਾਂ ਥੱਲੇ ਵਾਲਾ ਕੈਂਡਲ ਹੀ ਮੈਂ ਮਾਰਕ ਕਰਨਾ ਪਸੰਦ ਕਰਦਾ, ਉਸ ਤੋਂ ਉੱਤੇ ਵਾਲੇ ਕੈਂਡਲ ਮੈਂ ਮਾਰਕ ਕਰਨੇ ਪਸੰਦ ਨਹੀਂ ਕਰਦਾ, ਠੀਕ ਹੈ। ਇਸ ਤਰ੍ਹਾਂ ਆਪਾਂ ਇਸ ਨੂੰ ਮਾਰਕ ਕਰਦੇ ਹਾਂ ਜੀ। ਇੱਥੇ ਤਾਂ ਦੇਖੋ ਕਿ ਆਪਣਾ ਵੈਸੇ ਜੋ ਸਪਲਾਈ ਜ਼ੋਨ ਉਹ ਵੀ ਨਾਲ ਹੀ ਸੀ। ਕਈ ਵਾਰੀ ਕੀ ਹੁੰਦਾ ਆ ਕਿ ਰੈੱਡ ਕੈਂਡਲ ਜਿਹੜਾ ਇਹਦੀ ਬਾਡੀ ਇਸ ਤਰ੍ਹਾਂ ਥੱਲੇ ਹੁੰਦੀ ਆ ਜਾਂ ਇਹਦੀ ਵਿਕ ਥੱਲੇ ਹੁੰਦੀ ਆ, ਤਾਂ ਆਪਾਂ ਉੱਥੋਂ ਤੱਕ ਇਸ ਨੂੰ ਮਾਰਕ ਕਰਨਾ ਹੁੰਦਾ ਆ। ਜੇ ਵਿਕ ਬਹੁਤ ਜ਼ਿਆਦਾ ਵੱਡੀ ਹੋਵੇ ਤਾਂ ਆਪਾਂ ਇਕੱਲਾ ਬਾਡੀ ਨੂੰ ਮਾਰਕ ਕਰਦੇ ਹਾਂ, ਠੀਕ ਹੈ। ਉਹ ਮੈਂ ਹੋਰ ਵੀ ਐਗਜ਼ਾਮਪਲਾਂ ਤੁਹਾਨੂੰ ਦਿਖਾਉਣਾ ਇੱਥੇ ਇੱਕ ਦੋ, ਪਹਿਲਾਂ ਇਹ ਦੇਖ ਲਓ। ਤੇ ਉਸ ਤੋਂ ਬਾਅਦ ਆ ਪ੍ਰਾਈਜ਼ ਇੱਥੇ ਦੇਖੋ ਕਿ ਬ੍ਰੇਕ ਡਾਊਨ ਹੋ ਗਿਆ। ਉਸ ਤੋਂ ਬਾਅਦ ਰੀਟੈਸਟ ਕਰਨ ਤੇ ਜਿਉਂ ਹੀ ਇਸ ਨੂੰ ਟੱਚ ਕਰਦਾ ਹੈ ਤਾਂ ਆਪਾਂ ਇੱਥੇ ਪਹਿਲੀ ਐਂਟਰੀ ਆਪਣੀ ਲੈਣੀ ਪਸੰਦ ਕਰਦੇ ਹਾਂ, ਕਿਉਂਕਿ ਕਾਫੀ ਟਾਈਮ ਵਾਰ ਇਹ ਇਸੇ ਨੂੰ ਟੱਚ ਕਰਕੇ ਹੀ ਥੱਲੇ ਚਲਾ ਜਾਂਦਾ ਹੈ, ਇਹਦੇ ਮਿਡ ਪੁਆਇੰਟ ਤੱਕ ਵੀ ਨਹੀਂ ਆਉਂਦਾ, ਮਤਲਬ ਕਿ ਇਹਦੇ ਹਾਫ ਤੱਕ ਵੀ ਨਹੀਂ ਆਉਂਦਾ। ਜਿਸ ਤਰ੍ਹਾਂ ਆਪਾਂ ਇਸ ਨੂੰ ਪੂਰਾ ਮਾਰਕ ਕੀਤਾ ਹੈ ਤਾਂ ਇਹਦਾ 50% ਇੱਥੇ ਆ, ਤੇ ਜੇ ਤਾਂ ਹੋਰ ਜਾਵੇ ਤਾਂ ਆਪਾਂ ਦੂਸਰੀ ਐਂਟਰੀ ਇੱਥੇ ਲੈ ਲੈਂਦੇ ਹਾਂ, ਠੀਕ ਹੈ। ਕਿਉਂ ਨਹੀਂ ਪ੍ਰਾਈਸ ਜ਼ਿਆਦਾ ਉੱਤੇ ਜਾਂਦਾ? ਕਿਉਂਕਿ ਪ੍ਰਾਈਸ ਦੀ ਬਹੁਤ ਤੇਜ਼ੀ ਨਾਲ ਡਾਊਨ ਆਇਆ ਹੁੰਦਾ ਹੈ ਫੇਲਡ ਬ੍ਰੇਕਆਊਟ ਕਰਕੇ, ਤਾਂ ਪ੍ਰਾਈਸ ਦੇ ਵਿੱਚ ਇੱਥੇ ਥੋੜ੍ਹੇ ਜਿਹੇ ਰਿਟਰੇਸਮੈਂਟ 'ਤੇ ਹੀ ਬਹੁਤ ਸਾਰੀਆਂ ਐਂਟਰੀਆਂ ਹੋ ਜਾਂਦੀਆਂ ਅਤੇ ਪ੍ਰਾਈਸ ਫਿਰ ਥੱਲੇ ਜਾਣਾ ਸ਼ੁਰੂ ਕਰ ਦਿੰਦਾ ਹੈ। ਅਤੇ ਉਸ ਤੋਂ ਬਾਅਦ ਆਪਾਂ ਇੱਥੇ ਐਂਟਰੀ ਲੈਂਦੇ ਹਾਂ, ਤਾਂ ਇਹਦੇ ਵਿੱਚ ਜਿਹੜਾ ਆਪਾਂ ਸਟਾਪ ਲੋਸ ਰੱਖਦੇ ਹਾਂ, ਜੇ ਤਾਂ ਲਾਸਟ ਸਵਿੰਗ ਹਾਈ ਬਹੁਤ ਲੱਗ ਗਿਆ ਤਾਂ ਆਪਾਂ ਉਹੀ ਸਟਾਪ ਲੋਸ ਰੱਖਾਂਗੇ, ਨਹੀਂ ਤਾਂ ਆਪਾਂ ਜੋ ਵੀ ਇਸ ਕੈਂਡਲ ਦਾ ਹਾਈ ਹੋਵੇਗਾ ਉਸ ਤੋਂ ਉੱਤੇ ਸਟਾਪ ਲੋਸ ਰੱਖਣਾ ਪਸੰਦ ਕਰਦੇ ਹਾਂ। ਜੇ ਇਹ ਇੱਕ ਤੋਂ ਵੱਧ ਕੈਂਡਲ ਰੈੱਡ ਹੋਏ ਤਾਂ ਫਿਰ ਤੁਹਾਨੂੰ ਸਟਾਪ ਲੋਸ ਸਵਿੰਗ ਹਾਈ 'ਤੇ ਹੀ ਰੱਖਣਾ ਪਵੇਗਾ, ਫਿਰ ਤੁਸੀਂ ਸਟਾਪ ਲੋਸ ਇਹਦੇ ਉੱਤੇ ਨਹੀਂ ਰੱਖ ਸਕਦੇ। ਫਿਰ ਤਾਂ ਮਤਲਬ ਕਿ ਜਿਹੜੇ ਸਾਰੇ ਹੀ ਰੈੱਡ ਕੈਂਡਲ ਹੋਣਗੇ ਸਾਰਿਆਂ ਨੂੰ ਹੀ ਆਪਾਂ ਨੂੰ ਜੋ ਆ ਕਿ ਬੈਰਿਸ਼ ਬ੍ਰੇਕਰ ਮੰਨਣਾ ਪਵੇਗਾ। ਮਾਰਕ ਆਪਾਂ ਇੱਕ ਨੂੰ ਹੀ ਕਰਦੇ ਹਾਂ ਜੋ ਥੱਲੇ ਵਾਲਾ ਹੋਵੇਗਾ, ਪਰ ਫਿਰ ਸਟਾਪ ਲੋਸ ਤੁਹਾਨੂੰ ਲਾਸਟ ਸਵਿੰਗ ਹਾਈ ਦੇ ਉੱਤੇ ਹੀ ਰੱਖਣਾ ਪਵੇਗਾ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਟ੍ਰੇਡ ਕਰਨੀ ਪਸੰਦ ਕਰਦੇ ਹਾਂ, ਠੀਕ ਹੈ। ਤੇ ਅਪ ਸਾਈਡ ਨੂੰ ਆਪਾਂ ਕੀ ਦੇਖਦੇ ਹਾਂ? ਬੁਲਿਸ਼ ਬ੍ਰੇਕਰ, ਉਹ ਹੋਵੇਗਾ ਤੁਹਾਡਾ ਲਾਸਟ ਗ੍ਰੀਨ ਕੈਂਡਲ, ਠੀਕ ਹੈ। ਹੁਣ ਇੱਥੇ ਦੇਖੋ ਕਿ ਇੱਥੇ ਵੀ ਹੁਣ ਆਪਣਾ ਜਿਹੜਾ ਸੀ ਇਹ ਲਾਸਟ ਬੁਲਿਸ਼ ਬ੍ਰੇਕਰ ਸੀ, ਇਹਦੀ ਵਿਕ ਥੱਲੇ ਬਹੁਤ ਵੱਡੀ ਸੀ ਤੇ ਤਾਂ ਕਰਕੇ ਆਪਾਂ ਇਸ ਦੀ ਇਕੱਲੀ ਬਾਡੀ ਨੂੰ ਹੀ ਮਾਰਕ ਕਰਨਾ ਪਸੰਦ ਕਰਦੇ ਹਾਂ। ਤੇ ਇੱਥੋਂ ਆਪਾਂ ਉਮੀਦ ਕਰਦੇ ਹਾਂ ਕਿ ਜਦੋਂ ਆ ਬ੍ਰੇਕ ਆਊਟ ਹੁੰਦਾ ਆ ਤਾਂ ਪ੍ਰਾਈਸ ਇਸੇ ਨੂੰ ਹੀ ਟੈਸਟ ਕਰਕੇ ਉੱਤੇ ਜਾਣਾ ਪਸੰਦ ਕਰਦਾ ਹੈ, ਜ਼ਿਆਦਾ ਥੱਲੇ ਨਹੀਂ ਆਉਂਦਾ। ਇਸ ਜਗ੍ਹਾ ਤੇ ਆ ਗਿਆ ਸੀ ਵੈਸੇ, ਪਰ ਆਪਾਂ ਜ਼ਿਆਦਾਤਰ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਪ੍ਰਾਈਸ ਉੱਤੇ ਚਲਾ ਜਾਂਦਾ ਹੈ। ਜੇ ਆਉਂਦਾ ਵੀ ਹੈ ਤਾਂ ਇਹਦੇ 50% ਤੋਂ ਜ਼ਿਆਦਾ ਨਹੀਂ ਆਉਂਦਾ ਮੈਕਸੀਮਮ ਟਾਈਮ, ਤਾਂ ਆਪਾਂ ਇਸ 'ਤੇ ਇਸ ਤਰ੍ਹਾਂ ਐਂਟਰੀ ਲੈਣੀ ਪਸੰਦ ਕਰਦੇ ਹਾਂ। ਹੁਣ ਇਹਦੇ ਵਿੱਚ ਦੇਖੋ ਕਿ ਦੋ ਚੀਜ਼ਾਂ ਆਪਾਂ ਨੂੰ ਇੱਥੇ ਡਾਊਟ ਹੋਵੇਗਾ, ਕਿਉਂਕਿ ਇਹ ਬਿਲਕੁਲ ਕਲੀਅਰ ਨਹੀਂ ਗੇ। ਜਿੱਥੇ ਕਲੀਅਰ ਹੋਣਗੇ ਉਹ ਵੀ ਮੈਂ ਤੁਹਾਨੂੰ ਦਿਖਾ ਦੇਵਾਂਗਾ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਜੋ ਕਿ ਪੂਰੀਆਂ ਵਧੀਆ ਹੋਣ ਤਾਂ ਜੋ ਤੁਹਾਨੂੰ ਆਸਾਨੀ ਨਾਲ ਸਮਝ ਲੱਗ ਜਾਵੇ। ਇੱਥੇ ਦੇਖੋਗੇ ਹੁਣ ਆਪਾਂ ਬਿਟਕੋਇਨ ਦੇ ਵਿੱਚ ਐਗਜ਼ਾਮਪਲ ਦੇਖ ਲੈਂਦੇ ਹਾਂ ਇੱਕ ਦੋ ਬੈਰਿਸ਼ ਬ੍ਰੇਕਰ ਦੀ। ਪਹਿਲਾਂ ਇੱਥੇ ਦੇਖੋ ਡੇ ਟਾਈਮ ਫਰੇਮ ਆਪਾਂ ਓਪਨ ਕੀਤਾ ਹੋਇਆ, ਇੱਥੇ ਆਪਣਾ ਫੇਲਡ ਬ੍ਰੇਕਆਊਟ ਹੋਇਆ, ਉਸ ਤੋਂ ਬਾਅਦ ਪ੍ਰਾਈਸ ਨੇ ਥੱਲੇ ਆਉਣਾ ਸ਼ੁਰੂ ਕੀਤਾ, ਆਪਣਾ ਸਵਿੰਗ ਲੋ ਬ੍ਰੇਕ ਕੀਤਾ, ਤਾਂ ਉਸ ਤੋਂ ਬਾਅਦ ਆਪਣਾ ਇਹ ਬਣ ਗਿਆ ਬੈਰਿਸ਼ ਬ੍ਰੇਕਰ। ਆ ਜਿਹੜਾ ਕੈਂਡਲ ਸੀ ਆਪਣਾ ਲਾਸਟ ਰੈੱਡ ਕੈਂਡਲ, ਇਹ ਬਣ ਗਿਆ ਆਪਣਾ ਬੈਰਿਸ਼ ਬ੍ਰੇਕਰ। ਇਹ ਧਿਆਨ ਰੱਖਣਾ ਹੈ ਕਿ ਜਦੋਂ ਵੀ ਇਹ ਸਵਿੰਗ ਲੋ ਜਾਂ ਸਵਿੰਗ ਹਾਈ ਦਾ ਬ੍ਰੇਕਆਊਟ ਹੋਵੇਗਾ, ਉਸ ਤੋਂ ਬਾਅਦ ਹੀ ਇਹ ਤੁਹਾਡੇ ਕੰਮ ਦੇ ਵਿੱਚ ਆਵੇਗਾ, ਉਸ ਤਰ੍ਹਾਂ ਕੰਮ 'ਚ ਨਹੀਂ ਆਵੇਗਾ, ਠੀਕ ਹੈ। ਉਸ ਤੋਂ ਬਾਅਦ ਹੀ ਆਪਾਂ ਇਸ ਨੂੰ ਕਾਊਂਟ ਕਰਦੇ ਹਾਂ। ਇਹ ਬਣ ਗਿਆ। ਹੁਣ ਇੱਥੋਂ ਤੱਕ ਪ੍ਰਾਈਸ ਚੱਲ ਗਿਆ ਤੇ ਆਪਾਂ ਦੁਬਾਰਾ ਐਂਟਰੀ ਲੈਣ ਵਾਸਤੇ ਇਸ ਨੂੰ ਮਾਰਕ ਕਰਕੇ ਰੱਖ ਛੱਡਾਂਗੇ। ਜਦੋਂ ਹੀ ਪ੍ਰਾਈਸ ਇਸ ਨੂੰ ਟੱਚ ਕਰਨਾ ਹੋਵੇਗਾ, ਇੱਥੇ ਆਪਣੀ ਐਂਟਰੀ ਹੋਵੇਗੀ। ਤਾਂ ਜਿਵੇਂ ਮੈਂ ਦੱਸਿਆ ਕਿ ਜੇ ਤਾਂ ਕੋਈ ਸਵਿੰਗ ਹਾਈ ਲਾਗੇ ਹੈਗਾ ਆ ਤਾਂ ਉਹ ਤੁਹਾਡਾ ਐਸਐਲ ਹੋਵੇਗਾ, ਜੇ ਨਹੀਂ ਹੈਗਾ ਤਾਂ ਇਸ ਕੈਂਡਲ ਦਾ ਤੋਂ ਉੱਤੇ ਤੁਸੀਂ ਐਸਐਲ ਰੱਖ ਸਕਦੇ ਜੋ, ਪਰ ਇਹ ਕੰਡੀਸ਼ਨ ਹੈ ਕਿ ਇਹ ਕੈਂਡਲ ਇੱਕ ਹੀ ਹੋਵੇ। ਇੱਥੇ ਦੇਖੋ ਕਿ ਆਪਾਂ ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਪਾਂ ਸਿਰਫ ਥੱਲੇ ਵਾਲੇ ਕੈਂਡਲ ਨੂੰ ਹੀ ਮਾਰਕ ਕਰਾਂਗੇ, ਜਦੋਂ ਅਪ ਸਾਈਡ ਨੂੰ ਆਪਾਂ ਗ੍ਰੀਨ ਕੈਂਡਲ ਮਾਰਕ ਕਰਾਂਗੇ ਤਾਂ ਉੱਤੇ ਵਾਲੇ ਨੂੰ ਮਾਰਕ ਕਰਾਂਗੇ, ਪਰ ਇੱਥੇ ਕੈਂਡਲ ਜਿਹੜੇ ਆ ਇਹ ਦੋ ਕੈਂਡਲ ਸੀ, ਠੀਕ ਹੈ। ਇਸ ਕਰਕੇ ਇੱਥੇ ਜੇ ਤੁਸੀਂ ਇੱਕ ਕੈਂਡਲ ਦੇ ਉੱਤੇ ਐਸਐਲ ਰੱਖੋਗੇ ਤਾਂ ਉਹ ਤੁਹਾਡਾ ਹਿੱਟ ਵੀ ਹੋ ਸਕਦਾ ਹੈ, ਠੀਕ ਹੈ। ਇਸ ਕੰਡੀਸ਼ਨ ਦੇ ਵਿੱਚ ਤੁਹਾਡਾ ਐਸਐਲ ਇਸ ਕੈਂਡਲ ਤੋਂ ਉੱਤੇ ਹੀ ਰਹੇਗਾ ਤੇ ਇਹ ਤੁਹਾਡਾ ਪਹਿਲਾਂ ਇਸ ਨੂੰ ਟੱਚ ਕਰਨ 'ਤੇ ਤੁਸੀਂ ਐਂਟਰੀ ਕਰੋਗੇ ਤੇ ਦੂਜਾ ਇਹਦੇ ਮਿਡ ਪੁਆਇੰਟ 'ਤੇ ਤੁਸੀਂ ਐਂਟਰੀ ਕਰੋਗੇ, ਠੀਕ ਹੈ। ਇੱਥੇ ਥੋੜ੍ਹਾ ਜਿਹਾ ਸਟਰਕਚਰ ਜਿਹੜਾ ਸੀ ਆਪਣਾ ਵੀਕ ਹੈ ਵੈਸੇ, ਪਰ ਮੈਂ ਐਗਜ਼ਾਮਪਲ ਦੇ ਤੌਰ 'ਤੇ ਤੁਹਾਨੂੰ ਸਿਖਾ ਰਿਹਾ ਸੀ ਕਿ ਇਵੇਂ ਆਪਾਂ ਇਸ ਦੇ ਵਿੱਚ ਐਂਟਰੀ ਕਰਨੀ ਪਸੰਦ ਕਰਦੇ ਹਾਂ। ਤੇ ਸਟਾਪ ਲੋਸ ਜੇ ਤਾਂ ਇੱਕ ਕੈਂਡਲ ਹੈ ਤੇ ਬਹੁਤ ਪਰਫੈਕਟ ਤੁਹਾਡਾ ਸਟਾਪ ਲੋਸ ਵੀ ਲੱਗੇਗਾ ਤੇ ਟਾਰਗੇਟ ਵੀ ਤੁਹਾਨੂੰ ਬਹੁਤ ਵਧੀਆ ਵੇਖਣ ਨੂੰ ਮਿਲ ਜਾਣਗੇ। ਪਰ ਜੇ ਇੱਕ ਤੋਂ ਵੱਧ ਕੈਂਡਲ ਹੈ ਤੇ ਫਿਰ ਤੁਸੀਂ ਸਟਾਪ ਲੋਸ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਕਿਸ ਜਗ੍ਹਾ 'ਤੇ ਲਗਾਉਣਾ ਹੈ ਤੇ ਕਿੱਥੇ ਨਹੀਂ ਲਗਾਉਣਾ। ਇਹ ਚੀਜ਼ਾਂ ਆਪਣੇ ਮਾਈਂਡ ਦੇ ਵਿੱਚ ਬਿਠਾ ਲਵੋ। ਹੁਣ ਇੱਕ ਦੋ ਹੋਰ ਆਪਾਂ ਐਗਜ਼ਾਮਪਲਾਂ ਦੇਖ ਲੈਂਦੇ ਹਾਂ। ਹੁਣ ਇੱਥੇ ਦੇਖੋ ਕਿ ਆਪਣਾ ਇਸ ਲੈਵਲ ਦਾ ਮਾਰਕੀਟ ਨੇ ਕੀਤਾ ਫੇਲਡ ਬ੍ਰੇਕਡਾਊਨ, ਉਸ ਤੋਂ ਬਾਅਦ ਪ੍ਰਾਈਸ ਨੇ ਆਹ ਸਵਿੰਗ ਹਾਈ ਦਾ ਬ੍ਰੇਕਆਊਟ ਕੀਤਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਥੇ ਮਾਰਕ ਕਰਾਂਗੇ ਆ ਜਿਹੜਾ ਲਾਸਟ ਗ੍ਰੀਨ ਕੈਂਡਲ, ਠੀਕ ਹੈ। ਇੱਥੇ ਇੱਕੋ ਹੀ ਕੈਂਡਲ ਹੈ, ਦੇਖੋ ਧਿਆਨ ਨਾਲ, ਇੱਥੇ ਇੱਕ ਤੋਂ ਵੱਧ ਕੈਂਡਲ ਨਹੀਂ ਹੈਗੇ, ਠੀਕ ਹੈ। ਹੁਣ ਇਹਦੇ ਵਿੱਚ ਤੁਸੀਂ ਇਹ ਵੀ ਧਿਆਨ ਦੇਣਾ ਹੈ ਕਿ ਜੇ ਕੈਂਡਲ ਜ਼ਿਆਦਾ ਹੀ ਵੱਡਾ ਆ ਤਾਂ ਉਹਦੀ ਇਕੱਲੀ ਬਾਡੀ ਤੁਸੀਂ ਮਾਰਕ ਕਰ ਸਕਦੇ ਜੋ, ਜਿਹੜੀ ਕਿ ਬਾਡੀ ਹੁੰਦੀ ਆ। ਆਹ ਦੇਖੋ ਪ੍ਰਾਈਸ ਇਸ ਨੂੰ ਟੱਚ ਕਰਕੇ ਚਲਾ ਗਿਆ, ਠੀਕ ਹੈ। ਉਸ ਤੋਂ ਬਾਅਦ ਆ ਪ੍ਰਾਈਸ ਨੇ ਕੰਟੀਨਿਊ ਉੱਤੇ ਜਾਣਾ ਸ਼ੁਰੂ ਕਰ ਦਿੱਤਾ।
ਜਦੋਂ ਵੀ ਪ੍ਰਾਈਸ ਇਸ ਤਰ੍ਹਾਂ ਤੇਜ਼ੀ ਨਾਲ ਬ੍ਰੇਕ ਆਊਟ ਜਾਂ ਬ੍ਰੇਕ ਡਾਊਨ, ਇਸ ਤਰ੍ਹਾਂ ਤੇਜ਼ੀ ਨਾਲ ਬ੍ਰੇਕ ਡਾਊਨ ਕਰੇਗਾ, ਤਾਂ ਮੈਕਸੀਮਮ ਟਾਈਮ ਪ੍ਰਾਈਸ ਇਸੇ ਹੀ ਕੈਂਡਲ ਨੂੰ ਟੱਚ ਕਰਕੇ ਚਲਾ ਜਾਵੇਗਾ ਥੱਲੇ, ਉਸ ਜ਼ਿਆਦਾ ਉੱਤੇ ਨਹੀਂ ਆਵੇ, ਜ਼ਿਆਦਾ ਥੱਲੇ ਜਾਂ ਜ਼ਿਆਦਾ ਉੱਤੇ ਨਹੀਂ ਆਵੇਗਾ। ਮਤਲਬ ਕਿ ਜੋ ਆਪਾਂ ਰਿਟਰੇਸਮੈਂਟ ਦੀ ਵੇਟ ਕਰ ਰਹੇ ਹੁੰਦੇ ਆ, ਉਹਨਾਂ ਪ੍ਰਾਈਸ ਰਿਟਰੇਸਮੈਂਟ ਨਹੀਂ ਕਰਦਾ, ਤਾਂ ਕਰਕੇ ਆਪਾਂ ਦੀ ਐਂਟਰੀ ਮਿਸ ਹੋ ਜਾਂਦੀ ਹੈ ਤੇ ਇਸ ਨਾਲ ਆਪਾਂ ਉਹ ਉਸ ਮੂਵ ਦੇ ਵਿੱਚ ਐਂਟਰੀ ਕਰ ਸਕਦੇ ਹਾਂ। ਹੁਣ ਇਸ ਕੇਸ ਦੇ ਵਿੱਚ ਤੁਹਾਡਾ ਸਟਾਪ ਲਾਸ ਇਸ ਤੋਂ ਥੱਲੇ ਹੀ ਰਹੇਗਾ। ਬਾਕੀ ਜੇ ਆਹ ਬਾਡੀਆਂ ਲੱਗ ਗਈ, ਜਿੱਥੇ ਬਾਡੀ ਕਲੋਜ਼ ਹੋਈ ਹੁੰਦੀ, ਤੇ ਇਹ ਵੀ ਤੁਸੀਂ ਐਸਐਲ ਰੱਖ ਸਕਦੇ ਹੋ, ਠੀਕ ਹੈ। ਤੇ ਤੀਸਰਾ, ਜੇ ਤਾਂ ਸਵਿੰਗ ਲੋ ਲੱਗ ਗਿਆ, ਫਿਰ ਤੁਹਾਡਾ ਉਹ ਐਸਐਲ ਰਹੇਗਾ। ਤਿੰਨ ਜਗ੍ਹਾ ਤੁਹਾਨੂੰ ਐਸਐਲ ਦੀਆਂ ਦੇ ਵਿੱਚ ਮਿਲ ਜਾਂਦੀਆਂ ਹੈ, ਠੀਕ ਹੈ। ਬਾਕੀ ਇਹ ਤੁਸੀਂ ਧਿਆਨ ਰੱਖਣਾ ਕਿ ਜਦੋਂ ਵੀ ਤੁਸੀਂ ਕ੍ਰਿਪਟੋ ਦੇ ਵਿੱਚ ਇਸ ਦੀ ਵਰਤੋਂ ਕਰੋਗੇ ਤਾਂ ਐਸਐਲ ਜਾਂ ਥੱਲੇ ਵਾਲਾ ਲੋ ਜਿਹੜਾ, ਉਸ ਤੋਂ ਕਾਫੀ ਤੁਹਾਨੂੰ ਦੂਰ ਰੱਖਣਾ ਪਵੇਗਾ, ਕਿਉਂਕਿ ਇਹ ਵੋਲੈਟਿਲਿਟੀ ਬਹੁਤ ਜ਼ਿਆਦਾ ਹੁੰਦੀ ਹੈ ਇਹਦੇ ਵਿੱਚ, ਤਾਂ ਕਰਕੇ ਇਹ ਵਿਕ ਮਾਰ ਕੇ ਕਈ ਵਾਰੀ ਪ੍ਰਾਈਸ ਉੱਤੇ ਫਿਰ ਚਲਾ ਹੀ ਜਾਂਦਾ ਹੈ, ਕਿਉਂਕਿ ਪ੍ਰਾਈਸ ਦੇ ਵਿੱਚ ਮੈਨੀਪੂਲੇਸ਼ਨ ਵੀ ਹੁੰਦੀ ਹੈ 20%, ਇਸ ਕਰਕੇ 100% ਉਮੀਦ ਨਹੀਂ ਕਰਨੀ ਹੁੰਦੀ ਕਦੇ ਵੀ ਆਪਾਂ। ਬਾਕੀ ਇਹ ਕੰਡੀਸ਼ਨ ਜ਼ਰੂਰ ਧਿਆਨ ਰੱਖਣੀ ਆ ਕਿ ਜਦੋਂ ਵੀ ਇਹ ਬ੍ਰੇਕਰ ਤੁਹਾਡੇ ਉਦੋਂ ਹੀ ਕੰਮ 'ਚ ਆਵੇਗਾ, ਇੱਕ ਤਾਂ ਤੁਹਾਡਾ ਫੇਲਡ ਬ੍ਰੇਕਡਾਊਨ, ਉਸ ਤੋਂ ਬਾਅਦ ਪ੍ਰਾਈਸ ਪੂਰਾ ਸ਼ਾਰਪ ਤੇਜ਼ ਆਇਆ ਹੋਣਾ ਚਾਹੀਦਾ, ਮਤਲਬ ਕੋਈ ਵੀ ਰੈੱਡ ਕੈਂਡਲ ਵਿੱਚ ਨਾ ਹੋਏ ਅਪ ਸਾਈਡ ਨੂੰ, ਜੇ ਡਾਊਨ ਸਾਈਡ ਨੂੰ ਜਾ ਰਿਹਾ ਤੇ ਕੋਈ ਵੀ ਗ੍ਰੀਨ ਕੈਂਡਲ ਨਾ ਹੋਵੇ ਬ੍ਰੇਕਡਾਊਨ ਹੋਣ ਤੱਕ, ਤਾਂ ਪ੍ਰਾਈਸ ਇਸੇ ਨੂੰ ਹੀ ਟੈਸਟ ਕਰਕੇ ਬਾਅਦ ਦੇ ਵਿੱਚ ਉਸ ਡਾਇਰੈਕਸ਼ਨ ਦੇ ਵਿੱਚ ਜਾਣਾ ਪਸੰਦ ਕਰੇਗਾ ਜਿਸ ਸਾਈਡ ਨੂੰ ਇਹ ਚੀਜ਼ ਹੋਈ ਹੋਵੇਗੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਸ ਦੇ ਨਾਲ ਟ੍ਰੇਡ ਕਰ ਸਕਦੇ ਹਾਂ। ਹੁਣ ਇਹ ਆਪਾਂ ਕਿਉਂ ਸਮਝਾ ਰਹੇ ਹਾਂ ਤੁਹਾਨੂੰ? ਕਿਉਂਕਿ ਪ੍ਰਾਈਸ ਆਪਾਂ ਦੱਸਿਆ ਸੀ ਨਾ ਇਸ ਤਰ੍ਹਾਂ ਕਰਕੇ ਚੱਲਦਾ ਆ। ਹੁਣ ਕਈ ਵਾਰੀ ਤਾਂ ਪ੍ਰਾਈਸ ਮਤਲਬ ਕਿ ਆ ਪਿਛਲਾ ਜਿਹੜਾ 0 ਪੁਆਇੰਟ ਆਪਾਂ ਮੰਨ ਲੈਂਦੇ ਹਾਂ, ਇਸ ਨੂੰ 0 ਪੁਆਇੰਟ ਮੰਨਿਆ, ਇਹਦੇ 50% ਤੱਕ ਆ ਜਾਂਦਾ ਹੈ, ਕਈ ਵਾਰੀ ਉੱਤੋਂ ਹੀ ਉੱਤੇ ਚਲਾ ਜਾਂਦਾ ਹੈ, ਕਈ ਵਾਰੀ ਇੱਥੋਂ ਥੱਲੇ ਤੱਕ ਆ ਜਾਂਦਾ ਹੈ। ਉਹਦਾ ਰੀਜਨ ਇਹੀ ਚੀਜ਼ਾਂ ਹੁੰਦੀਆਂ ਹੈ, ਠੀਕ ਹੈ ਜੀ। ਹੁਣ ਅਗਲੇ ਦੇ ਵਿੱਚ ਆਪਾਂ ਸਿੱਖਾਂਗੇ ਵੀਡੀਓ ਦੇ ਵਿੱਚ ਸਿੰਗਲ ਆਰਡਰ ਏਰੀਆ, ਜਿਹੜਾ ਕਿ ਉਸ ਦੇ ਨਾਲ ਆਪਾਂ ਕਿਵੇਂ ਟ੍ਰੇਡ ਕਰਨੀ ਹੈ। ਹੁਣ ਤੁਹਾਨੂੰ ਇਹ ਇੱਥੋਂ ਤੱਕ ਕਲੀਅਰ ਹੋ ਗਿਆ ਹੋਵੇਗਾ ਕਿ ਪ੍ਰਾਈਸ ਜੋ ਇਸ ਤਰ੍ਹਾਂ ਕਰਕੇ ਚੱਲਦਾ ਆ ਜਾਂ ਉੱਤੋਂ ਇਸ ਤਰ੍ਹਾਂ ਡਾਊਨ ਸਾਈਡ ਨੂੰ ਚੱਲਦਾ ਆ, ਉਹ ਜੋ ਵੀ ਆ ਰੈਜ਼ਿਸਟੈਂਸ ਕਿਸ ਜਗ੍ਹਾ ਤੋਂ ਲੈ ਕੇ ਆਉਂਦਾ ਹੈ ਤੇ ਉਸੇ ਰੈਜ਼ਿਸਟੈਂਸ ਦਾ ਆਪਾਂ ਫਾਇਦਾ ਉਠਾ ਕੇ ਟ੍ਰੇਡ ਕਰਨੀ ਪਸੰਦ ਕਰਦੇ ਹਾਂ। ਹੁਣ ਇਹ ਕੰਟੀਨਿਊਸ਼ਨ ਦੇ ਵਿੱਚ ਵੀ ਬਣਦਾ ਹੈ, ਜ਼ਰੂਰੀ ਨਹੀਂ ਇੱਥੋਂ ਤੋਂ ਦੇਖੋਗੇ ਆਪਣਾ ਟ੍ਰੈਂਡ ਹੀ ਬਦਲਿਆ ਸੀ, ਇਹ ਰਿਵਰਸੀਬਲ ਟ੍ਰੇਡ ਬਣੇਗੀ। ਉਸ ਤੋਂ ਬਾਅਦ ਪ੍ਰਾਈਸ ਜਦੋਂ ਇਸ ਤਰ੍ਹਾਂ ਚੱਲਣਾ ਸ਼ੁਰੂ ਹੋਵੇਗਾ ਤਾਂ ਉਹਦੇ ਵਿੱਚ ਵੀ ਇਹ ਬਣੇਗਾ, ਉਹਦੇ ਵਿੱਚ ਜੋ ਬਣੇਗਾ ਉੱਥੇ ਵੀ, ਕਿਉਂਕਿ ਉਹਦੇ ਵਿੱਚ ਵੀ failed break out, failed break down ਹੁੰਦੇ ਆ, ਤਾਂ ਕਰਕੇ ਉੱਥੇ ਵੀ ਇਹ ਬਣ ਸਕਦਾ ਹੈ। ਪਰ ਆਪਾਂ ਜਿੱਥੇ ਰਿਵਰਸੀਬਲ ਹੁੰਦੀ ਹੈ ਉੱਥੇ ਮੈਕਸੀਮਮ ਟਾਈਮ ਇਸ ਨੂੰ ਦੇਖਦੇ ਹਾਂ ਜ਼ਿਆਦਾਤਰ, ਕਿਉਂਕਿ ਉੱਥੇ ਬਹੁਤ ਤੇਜ਼ੀ ਨਾਲ ਪ੍ਰਾਈਸ ਰਿਕਵਰ ਹੋਇਆ ਹੁੰਦਾ ਆ ਕਿਸੇ ਡਾਊਨ ਸਾਈਡ ਨੂੰ ਜਾਂ ਫਿਰ ਅਪ ਸਾਈਡ ਨੂੰ ਵੀ। ਬਾਕੀ ਜਿਹੜਾ ਇਹ ਹੈ, ਇਹ ਤੁਹਾਨੂੰ ਮਤਲਬ ਕਿ ਬਹੁਤ ਹੀ ਘੱਟ ਦੇਖਣ ਨੂੰ ਮਿਲੂਗਾ, ਜਿਵੇਂ ਕਿ ਬਹੁਤ ਟਾਈਮ ਬਾਅਦ ਇਹ ਬਣਦੇ ਆ ਇਹੋ ਜਿਹੇ ਸੈਟਅਪ। ਇਹ ਸੈਟਅਪ ਜ਼ਿਆਦਾਤਰ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ।
ਜਿਵੇਂ ਕਿ ਇੱਥੇ ਦੇਖੋ, ਇੱਥੇ ਤੁਹਾਨੂੰ ਨਿਫਟੀ ਦੇ ਵਿੱਚ ਵੀ ਇਹ ਵੇਖਣ ਨੂੰ ਮਿਲਿਆ ਸੀ। ਆ ਡੇ ਟਾਈਮ ਫਰੇਮ ਤੇ ਮੈਂ ਗੱਲ ਕਰ ਰਿਹਾ, ਠੀਕ ਹੈ। ਆ ਦੇਖੋ ਕਿ ਲਾਸਟ ਆਪਾਂ ਤੇ ਇਸੇ ਨੂੰ ਹੀ ਪ੍ਰਾਈਸ ਟੱਚ ਕਰਕੇ ਉੱਤੇ ਚਲਾ ਗਿਆ। ਇੱਥੇ ਨਾਲ ਦੀ ਨਾਲ ਚਲੋ ਆਪਣੇ ਕੋਲੇ ਓਪਨਿੰਗ ਗੈਪ ਵੀ ਹੈਗਾ ਸੀ, ਦੋ ਰੀਜਨ ਹੈਗੇ ਸੀ ਪ੍ਰਾਈਸ ਉੱਤੇ ਜਾਣ ਦੇ, ਠੀਕ ਹੈ। ਆ ਜਿਹੜਾ ਲਾਸਟ ਇੱਥੇ ਵੀ ਆਪਾਂ ਦੋਨਾਂ ਕੈਂਡਲ ਵੀ ਮਾਰਕ ਕਰ ਸਕਦੇ ਹਾਂ, ਠੀਕ ਹੈ। ਹੁਣ ਜਿਨ੍ਹਾਂ ਨੇ ਦੋਨੋਂ ਕੈਂਡਲ ਮਾਰਕ ਕੀਤੇ ਹੋਣਗੇ, ਉਹ SL ਇਸ ਦੇ ਥੱਲੇ ਰੱਖਣਗੇ। ਵੈਸੇ ਵੀ ਜਦੋਂ ਇੱਕ ਤੋਂ ਵੱਧ ਕੈਂਡਲ ਹੁੰਦੀ ਹੈ ਤੇ ਆਪਾਂ ਦੋਨਾਂ ਦੇ ਹਿਸਾਬ ਨਾਲ ਹੀ SL ਰੱਖਦੇ ਹਾਂ। ਇਹ ਵੈਸੇ ਡੇ ਟਾਈਮ ਫਰੇਮ ਤੇ ਇੱਥੇ ਟ੍ਰੇਡ ਤਾਂ ਨਹੀਂ ਹੋਵੇਗੀ, ਪਰ ਆਪਾਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਟ੍ਰੇਡ ਤਾਂ ਆਪਾਂ ਛੋਟੇ ਟਾਈਮ ਫਰੇਮ ਤੇ ਹੀ ਕਰਾਂਗੇ ਕਿਸੇ ਤੇ। ਜਿਵੇਂ ਦੇਖੋ ਕਿ ਹੁਣ ਨਿਫਟੀ ਦੇ ਵਿੱਚ ਅੱਜ ਆਪਾਂ 1 ਆਵਰ ਟਾਈਮ ਫਰੇਮ ਤੇ ਵੇਖੀਏ ਤਾਂ ਜਦੋਂ ਵੀ ਪ੍ਰਾਈਸ ਇੱਥੇ ਵੈਸੇ ਫੇਲਡ ਬ੍ਰੇਕਆਊਟ ਜੇ ਆਪਾਂ ਦੇਖੀਏ ਤਾਂ ਛੋਟਾ ਜਿਹਾ ਫੇਲਡ ਬ੍ਰੇਕਆਊਟ ਸੀ, ਤਾਂ ਪ੍ਰਾਈਸ ਤੇਜ਼ੀ ਨਾਲ ਥੱਲੇ ਗਿਆ, ਆਪਣਾ ਸਵਿੰਗ ਲੋ ਨੂੰ ਉਸਨੇ ਬ੍ਰੇਕ ਕਰ ਦਿੱਤਾ। ਹੁਣ ਦੁਬਾਰਾ ਪ੍ਰਾਈਸ ਇਸ ਜਗ੍ਹਾ ਤੇ ਆਇਆ ਹੈ ਤੇ ਆਪਾਂ ਜੋ ਆ ਲਾਸਟ ਰੈੱਡ ਕੈਂਡਲ ਹੈ ਦੋਨੋਂ, ਇਹਨਾਂ ਨੂੰ ਮਾਰਕ ਕਰ ਸਕਦੇ ਹਾਂ। ਇਹ ਦੇਖੋ ਪ੍ਰਾਈਸ ਇਸੇ ਦੇ ਵਿੱਚ ਹੀ ਚੱਲ ਰਿਹਾ। ਹੁਣ ਮੰਨ ਲਓ ਕਿ ਇੱਥੋਂ ਜੇ ਮਾਰਕੀਟ ਦੇ ਵਿੱਚ ਸੈਲਿੰਗ ਆਉਂਦੀ ਤੇ ਉਹਦਾ ਰੀਜਨ ਇਹ ਹੋ ਸਕਦਾ ਹੈ, ਤੇ ਜੇ ਆਪਾਂ ਇੱਥੇ ਟ੍ਰੇਡ ਕਰਨੀ ਹੋਵੇ ਐਗਜ਼ਾਮਪਲ ਦੇ ਤੌਰ ਤੇ ਤਾਂ ਆਪਣਾ SL ਇਹ ਰਹੇਗਾ ਇਸ ਹਾਈ ਦੇ ਉੱਤੇ, ਠੀਕ ਹੈ। ਬਾਕੀ ਇਹ ਲੋ ਪ੍ਰੋਬੇਬਿਲਿਟੀ ਇੱਥੇ ਹੋਵੇਗਾ, ਇਹ ਲੋ ਪ੍ਰੋਬੇਬਿਲਿਟੀ ਬ੍ਰੇਕਰ ਆ, ਹਾਈ ਪ੍ਰੋਬੇਬਿਲਿਟੀ ਨਹੀਂ, ਕਿਉਂਕਿ ਇੱਥੇ ਕੋਈ ਜ਼ਿਆਦਾ ਵਧੀਆ ਆਪਣਾ ਫੇਲਡ ਬ੍ਰੇਕਆਊਟ ਨਹੀਂ ਹੋਇਆ ਸੀ, ਪ੍ਰਾਈਸ ਉਸੇ ਤਰ੍ਹਾਂ ਥੱਲੇ ਆਇਆ ਸੀ, ਜੋ ਕਿ ਹੋ ਸਕਦਾ ਪਿਛਲੇ ਕਿਸੇ ਲੈਵਲ ਦਾ ਰੀਟੈਸਟ ਹੋਵੇ, ਤਾਂ ਕਰਕੇ ਇਹ ਲੋ ਪ੍ਰੋਬੇਬਿਲਿਟੀ ਹੋਣਗੇ, ਠੀਕ ਹੈ। ਹਾਈ ਪ੍ਰੋਬੇਬਿਲਿਟੀ ਉੱਥੇ ਹੋਵੇਗਾ ਜਿੱਥੇ ਕਿ ਫੇਲਡ ਬ੍ਰੇਕਆਊਟ ਜਾਂ ਫੇਲਡ ਬ੍ਰੇਕਡਾਊਨ ਕਲੀਨ ਹੋਇਆ ਹੋਵੇਗਾ। ਜਿਵੇਂ ਕਿ ਇੱਥੇ ਤੁਸੀਂ ਦੇਖ ਸਕਦੇ ਜੋ ਆ ਜਿਹੜਾ ਆਪਾਂ ਪਹਿਲਾਂ ਵੀ ਦਿਖਾਇਆ ਸੀ ਨਿਫਟੀ ਦੇ ਵਿੱਚ ਆ ਜਿਹੜਾ ਲਾਸਟ ਗ੍ਰੀਨ ਕੈਂਡਲ ਸੀ, ਠੀਕ ਹੈ। ਇਸ ਨੂੰ ਜੇ ਆਪਾਂ ਪੂਰਾ ਮਾਰਕ ਕਰਦੇ ਹਾਂ ਤਾਂ ਇਸੇ ਦੇ ਥੱਲੇ ਹੀ ਮੈਂ ਤੁਹਾਨੂੰ ਉਦੋਂ SL ਦੱਸਿਆ ਸੀ, ਆ 50% ਦੇ ਆਸ-ਪਾਸ ਇਹਦੇ ਆਇਆ ਸੀ ਦੇਖੋ। ਉਸ ਤੋਂ ਬਾਅਦ ਪ੍ਰਾਈਸ ਉੱਤੇ ਚਲਾ ਗਿਆ। ਪਹਿਲਾਂ ਵੀ ਇਸ ਨੂੰ ਇਸਨੇ ਰੀਟੈਸਟ ਕੀਤਾ ਸੀ ਇੱਥੋਂ, ਪਰ ਫਿਰ ਇੱਥੋਂ ਰੀਟੈਸਟ ਕਰਕੇ ਪ੍ਰਾਈਸ ਉੱਤੇ ਚਲਾ ਗਿਆ। ਹੁਣ ਇਹਦੇ ਵਿੱਚ ਦੇਖੋ ਕਿ ਧਿਆਨ ਦੇਣ ਵਾਲੀ ਗੱਲ ਕੀ ਆ, ਬਹੁਤ ਸਾਰੇ ਲੋਕ ਕੀ ਕਰਦੇ ਆ ਕਿ ਜਦੋਂ ਆਪਾਂ ਨੂੰ ਇੰਨਾ ਵੱਡਾ ਮਤਲਬ ਕਿ ਬਾਇੰਗ ਦਿਖ ਜਾਂਦੀ ਹੈ ਤਾਂ ਇੱਥੇ ਕਿਉਂਕਿ ਬਾਏ ਵੈਸੇ ਵੀ ਕਰਨਾ ਔਖਾ ਹੁੰਦਾ ਹੈ, ਪਰ ਜਦੋਂ ਤੁਸੀਂ ਇਸ ਦੀ ਪ੍ਰੈਕਟਿਸ ਕਰੋਗੇ ਤਾਂ ਇੱਥੇ ਬਾਏ ਕਰਕੇ ਵੀ ਰਿਜ਼ਲਟ ਕੱਢ ਸਕਦੇ ਜੋ। ਜਦੋਂ ਹੀ ਇਸ ਨੂੰ ਟੱਚ ਕਰੇ ਬਾਏ ਕਰੋ, ਤਾਂ ਜੋ ਇਸ ਕੈਂਡਲ ਨਾਲੋਂ ਜ਼ਿਆਦਾ ਟਾਰਗੇਟ ਤੁਹਾਨੂੰ ਇਸ ਮੂਵ ਦੇ ਵਿੱਚ ਵੇਖਣ ਨੂੰ ਦਿਖਾਈ ਦੇਵੇਗਾ।
ਤੇ ਇਹ ਸਾਰਾ ਕੁਝ ਹੋਵੇਗਾ ਪ੍ਰੈਕਟਿਸ ਨਾਲ। ਜਿਵੇਂ ਕਿ ਇੱਥੇ ਦੇਖੋ ਡਾਊਨ ਸਾਈਡ ਵੀ, ਜਿਵੇਂ ਕਿ ਮੈਂ ਲਾਈਵ ਦੇ ਵਿੱਚ ਵੀ ਉਦੋਂ ਤੁਹਾਨੂੰ ਦੱਸਿਆ ਸੀ ਕਿ ਇਸ ਮੂਵ ਨੂੰ ਦੇਖ ਕੇ ਘਬਰਾਓ ਨਾ, ਇਸ ਤੋਂ ਵੱਡਾ ਮੂਵ ਥੱਲੇ ਆਵੇਗਾ, ਠੀਕ ਹੈ। ਉਸ ਤੋਂ ਬਾਅਦ ਦੇਖੋ ਕਿ ਪ੍ਰਾਈਸ ਨੇ ਇਸ ਨੂੰ ਮਾਰਕ ਕੀਤਾ ਆਪਣੇ ਲਾਸਟ ਬ੍ਰੇਕਰ ਨੂੰ, ਤਾਂ ਪ੍ਰਾਈਸ ਦੇਖੋ ਆਹ ਹੁਣ ਜਾ ਕੇ ਚੈੱਕ ਵੀ ਕਰ ਲਿਓ, ਆਹ ਮੂਵ ਵੱਡਾ ਆ ਕਿ ਆਹ ਮੂਵ ਵੱਡਾ ਹੈ, ਠੀਕ ਹੈ। ਬਾਕੀ ਇਹ ਤੁਸੀਂ ਜ਼ਰੂਰ ਧਿਆਨ ਰੱਖਣਾ ਹੁੰਦਾ ਜਦੋਂ ਵੀ ਤੁਸੀਂ ਟ੍ਰੇਡ ਕਰਨੀ ਹੈ ਕਿਸੇ ਵੀ ਸੈਟਅਪ ਤੇ ਕਿ ਅੱਗੇ ਤੁਹਾਡੇ ਟਾਰਗੇਟ ਜਿਹੜਾ ਉਹ ਕਿਸ ਜਗ੍ਹਾ ਤੱਕ, ਜਿਵੇਂ ਆਪਾਂ ਕਿ ਇੱਥੇ ਮਿਨੀਮਮ ਟਾਰਗੇਟ ਇਸ ਨੂੰ ਲੈ ਕੇ ਚੱਲ ਰਹੇ ਸੀ, ਉਸ ਤੋਂ ਬਾਅਦ ਆਪਣਾ ਆ ਸੀ, ਤਾਂ ਕਰਕੇ ਆਪਾਂ ਸਟਾਪ ਲੋਸ ਤੇ ਟਾਰਗੇਟ ਦੇ ਵਿੱਚ ਦਾ ਡਿਫਰੈਂਸ ਜ਼ਰੂਰ ਤੁਸੀਂ ਤੈਅ ਕਰਨਾ ਹੁੰਦਾ ਆ, ਇਹ ਦੇਖਣ ਵਾਸਤੇ ਕਿ ਤੁਹਾਡਾ ਟਾਰਗੇਟ 1:1 ਤੋਂ ਵੱਧ ਬਣਦਾ ਹੈ ਤਾਂ ਹੀ ਤੁਸੀਂ ਟ੍ਰੇਡ ਲੈਣੀ ਹੈ ਕਿਸੇ ਵੀ ਸੈਟਅਪ ਤੇ। ਜ਼ਰੂਰੀ ਨਹੀਂ ਕਿ ਆਪਾਂ ਹਰ ਰੋਜ਼ ਟ੍ਰੇਡ ਕਰਨੀ ਹੁੰਦੀ ਹੈ, ਜੇ ਆਪਣਾ ਸੈਟਅਪ ਨਹੀਂ ਬਣਦਾ ਤਾਂ ਆਪਾਂ ਉਹ ਡੇ ਮਿਸ ਵੀ ਕਰ ਸਕਦੇ ਹਾਂ। ਹੁਣ ਇਹ ਅਗਲੀ ਵੀਡੀਓ 'ਚ ਆਪਾਂ ਸਿੰਗਲ ਆਊਟਰ ਏਰੀਆ ਦੀ ਗੱਲ ਕਰਾਂਗੇ। ਹੁਣ ਇੱਥੋਂ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਪ੍ਰਾਈਸ ਸਿੰਗਲ ਆਊਟਰ ਏਰੀਆ ਨੂੰ ਟੱਚ ਕਰਕੇ ਵੀ ਉੱਤੇ ਚਲਾ ਗਿਆ, ਉਹ ਵੀ ਤੁਸੀਂ ਮੰਨ ਸਕਦੇ ਹੋ, ਠੀਕ ਹੈ। ਮਤਲਬ ਕੁਛ ਵੀ ਤੁਸੀਂ ਮੰਨ ਸਕਦੇ ਹੋ। ਹੁਣ ਇਹ ਸਿੱਖਣ ਦਾ ਕੀ ਫਾਇਦਾ ਹੈ ਕਿ ਆਪਣੇ ਕੋਲੇ ਕਾਰਨ ਹੈਗਾ ਹੈ ਕਿ ਪ੍ਰਾਈਸ ਥੱਲੇ ਆਵੇਗਾ ਤਾਂ ਕਿਉਂ ਆਵੇਗਾ, ਠੀਕ ਹੈ, ਤੇ ਆਪਾਂ ਉੱਥੇ ਟ੍ਰੇਡ ਕਿਉਂ ਕਰਨੀ ਹੈ। ਪਹਿਲਾਂ ਤਾਂ ਆਪਣੇ ਕੋਲੇ ਕੰਡੀਸ਼ਨ ਹੈ ਸਟਰਕਚਰ ਸ਼ਿਫਟ ਹੋਵੇ, ਉਸ ਤੋਂ ਬਾਅਦ ਪ੍ਰਾਈਸ ਥੱਲੇ ਆਵੇ ਤਾਂ ਆਪਾਂ ਇਸ ਤੋਂ ਟ੍ਰੇਡ ਕਰ ਸਕੀਏ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਫਿਰ ਤੋਂ, ਧੰਨਵਾਦ।